ਇਹਨੂੰ ਲੜਾਈ ਪਤਾ ਨਹੀਂ ਕਿਹਨੇ ਸਿਖਾ ਤੀ ਆ। ਫੜ ਲਈ ਚੱਪਲ। ਉੱਠ ਗਿਆ ਵਾਂ ਮੈਂ ਤੇ ਅੱਜ ਮੇਰੀ ਸਵੇਰ ਹੋਈ ਆ ਲਗਭਗ 2:45 ਵਜੇ। 2:45 ਵਜੇ ਉੱਠਿਆ ਵਾਂ ਤੇ ਸਭ ਤੋਂ ਪਹਿਲਾਂ ਤੇ ਆਪਣਾ ਜਿਹੜਾ ਹੈਗਾ ਵਾ, ਨੀਂਦ ਤੇ ਵਾਹਵਾ ਚਿਰ ਦੀ ਆਈ, ਕਿਉਂਕਿ ਸਵੇਰੇ ਆਪਾਂ ਥੋੜ੍ਹਾ ਗਿਆਨੀ ਨੂੰ ਮਿਲੇ ਹਾਂ ਤੇ ਗਿਆਨੀ ਭਾ ਦਾ ਥੋੜ੍ਹਾ ਕੰਮ ਹੀ ਨਿਬੇੜਨ ਵਾਲਾ, ਉਹ ਨਿਬੇੜਿਆ ਤੇ ਉਹਨੂੰ ਜੇ 8, 8:30 ਵੱਜ ਗਏ ਤੇ ਤਾਂਹੀਓ ਅੱਜ ਨੀਂਦ ਮੇਰੀ ਲੇਟ ਖੁੱਲ੍ਹੀ ਥੋੜ੍ਹੀ ਜਿਹੀ। ਦਿੱਤੀ ਰੋਟੀ ਤੇ ਨਾਲ ਐਗ ਦੀ ਭੁਰਜੀ ਬਣਾਈ ਸੀ, ਉਹ ਦਿੱਤੀ ਤੇ ਉਹ ਹੁਣ ਖਾਣ ਲੱਗਾ। ਜ਼ਿਆਦਾ ਹੀ ਆ ਤੇ ਅੱਗ ਲੱਗੀ ਮੰਮੀ ਬਾਲਣ ਤੇ ਮਾਸੀ ਨਾਲ ਵੈਸੇ ਗੱਲਾਂ ਕਰਨ ਡਈ ਆ। ਇਹਦੇ ਨਾਲ ਹੀ ਪਤਾ ਲੱਗ ਗਿਆ ਆ ਗਿਆ ਤੇ ਖੇਡਣ ਲਈ ਆ ਗਿਆ ਹੁਣ। ਮਾਸੀ ਨਾਲ ਗੱਲਾਂ ਕਰਨ ਡਈ ਆ ਤੇ ਘੁੱਗੀ ਚੱਲੀ ਹੁਣ ਲਾਗੇ ਤੇ ਇੱਧਰ ਗੁੱਡੀਆਂ ਗੁੱਡੀ ਉੱਡਣ ਡਈ ਆ। ਆਹ ਗੁੱਡੀ ਬੋ ਹੋਈ ਤੇ ਹੁਣ ਉਹ ਮੁੰਡੇ ਨੇ ਫੜ ਵੀ ਲਈ ਆ। ਕੀ ਵਿਖਾਵਾਂ, ਇੱਧਰ ਵੇਖਿਓ ਸਾਡਾ ਕੁੱਕੜ ਲੜਦਾ ਨਾ ਪੂਰਾ। ਲੜਾਈਆਂ ਕਰਦਾ ਪੂਰੀਆਂ। ਸ਼ੈਤਾਨ ਹੋ ਗਿਆ ਪੂਰਾ। ਇਹਨੂੰ ਲੜਾਈ ਪਤਾ ਨਹੀਂ ਕਿਹਨੇ ਸਿਖਾ ਤੀ ਆ। ਫੜ ਲਈ ਚੱਪਲ, ਉਹ ਵੱਢ ਤੀ ਚੱਪਲ ਇਹਨੇ। ਵੀਰਾ, ਤੇਰੀ ਚੱਪਲ ਵੱਢ ਤੀ ਉਹ।
ਮੇਰੀ ਚੱਪਲ ਆ।
ਤੇਰੀ ਆ?
ਲੈ ਕੇ ਦੇਈਂ 500 ਰੁਪਏ ਦੀ।
ਉਹ ਲੈ, ਉਹ ਵੇਖਿਆ ਕਿਸ ਤਰ੍ਹਾਂ ਪੈਂਦਾ ਈ, ਲੱਤਾਂ ਮਾਰਦਾ ਇਹਨੂੰ ਵੇਖ ਲੈ ਚੱਪਲ ਨੂੰ ਦੋਨੇ। ਹੋਵੇ। ਕਰਦੇ ਹੁਣ ਹੋ ਗਿਆ ਹਨੇਰਾ, ਹੁਣ ਆਪਾਂ ਚੱਲੇ ਆਂ ਥੱਲੇ ਤੇ ਥੱਲੇ ਜਾ ਕੇ ਥੋੜ੍ਹਾ ਹੋਣਾ ਫਰੈਸ਼। ਤੇ ਫਰੈਸ਼ ਹੋਣ ਤੋਂ ਬਾਅਦ ਥੋੜ੍ਹਾ ਜਿਹਾ ਹੁਣ ਤਿਆਰੀ ਕਰਦੇ ਆਂ ਕੰਮ ਤੇ ਜਾਣ ਦੀ। ਤੇ ਚਾਹ ਮੰਮੀ ਨੇ ਤਾਂ ਓਬਵੀਅਸਲੀ ਥੱਲੇ ਧਰਨ ਦੀ ਆ ਤੇ ਸਬਜ਼ੀ ਵੀ ਬਣਨ ਦੀ ਆ ਤੇ ਰੋਟੀ ਪਾਣੀ ਖਾ ਕੇ, ਚਾਹ ਪੀ ਕੇ ਤੇ ਡਿਊਟੀ ਜਾਣ ਦੀ ਤਿਆਰੀ ਕਰਦੇ ਆਂ। ਮਿੰਟੋ ਮਿੰਟ ਸਭ ਤੋਂ ਪਹਿਲਾਂ ਫਰੈਸ਼ ਹੋਣਾ ਜਾ ਕੇ। ਹੈਰਾਨਗੀ ਦੀ ਗੱਲ ਦੱਸਾਂ, ਮੈਨੂੰ ਆਰਡਰ ਘਰੋਂ ਹੀ ਪੈ ਗਿਆ ਜੇ ਤੇ ਹੁਣ ਮਿੰਟੋ ਮਿੰਟ ਚਾਹ ਪੀਣ ਲੱਗਾ ਵਾਂ ਤੇ ਚਾਹ ਪੀ ਕੇ ਮੋਟਰਸਾਈਕਲ ਗਰਮ ਹੋਣ ਤੇ ਲਾ ਦਿੱਤਾ ਤੇ ਗਰਮ ਹੋ ਗਿਆ। 32 ਰੁਪਏ ਦਾ ਆਰਡਰ ਪਿਆ ਮੈਨੂੰ ਚਮਰੰਗ ਰੋਡ ਦਾ, ਉਹ ਚੁੱਕਣਾ ਤੇ ਮਿੰਟੋ ਮਿੰਟ ਨਿਕਲਦੇ ਆ ਤੇ ਆਰਡਰ ਚੁੱਕਦੇ ਆ। ਬਾਬਾ ਜੀ ਵੱਲ ਜਾਣਾ ਸੀ, ਥੋੜ੍ਹਾ ਲੈਂਸ ਵੀ ਪਵਾਉਣੇ ਸੀ ਫੋਨ ਦੇ, ਐਪਲ ਦੇ ਦੇ ਹੀ। ਤੇ ਹੁਣ ਜਾ ਕੇ ਵੇਖਦੇ ਆ, ਜੇ ਟਾਈਮ ਹੈਗਾ ਮਿੰਟੋ ਮਿੰਟ ਉਹ ਵੀ ਪਵਾਉਣਾ ਨਾਲ ਹੀ। ਤੀਸਰਾ ਚੌਥਾ ਆਰਡਰ ਮੈਨੂੰ ਪਿਆ ਪੀਜ਼ਾ ਹੱਟ ਦਾ। ਤੇ ਹੁਣ ਜਿਹੜਾ ਪੌੜੀ ਚੜ੍ਹਨ ਵਾਲਾ ਕੰਮ ਨਾ ਬੜਾ ਔਖਾ ਲੱਗਦਾ ਮੈਨੂੰ, ਕਿਉਂਕਿ ਬੰਦਾ ਸੌ ਸਾਈ ਹੋ ਜਾਂਦਾ। ਹੁਣ ਚੱਲਦਾ ਰੈਸਟੋਰੈਂਟ ਦੇ ਅੰਦਰ, ਕਰਦਾ ਆਰਡਰ ਪਿਕ। ਚੌਥਾ ਆਰਡਰ ਪਿਆ ਇਸ ਟਾਈਮ ਇਹ ਵੀ। ਸਮੋਲ ਦਾ ਆਰਡਰ ਮੈਨੂੰ ਪੈ ਗਿਆ ਵਾ ਤੇ ਹੁਣ ਇਹ ਆਰਡਰ ਪਿਆ IIM ਦਾ 116 ਰੁਪਏ ਦਾ। ਤੇ ਅੱਠ ਆਰਡਰ ਟੋਟਲ ਮੇਰੇ ਹੋ ਗਏ, ਮੈਨੂੰ ਚਾਹੀਦੇ 12 ਆਰਡਰ 11 ਵਜੇ ਤੋਂ ਪਹਿਲਾਂ ਪਹਿਲਾਂ। ਤੇ 9:30 ਦੇ ਹੋ ਗਏ ਤੇ ਮੁਸ਼ਕਲ ਹੀ ਲੱਗਣਗੇ। ਵੇਖਦੇ ਹਾਂ ਕੋਸ਼ਿਸ਼ ਹੁਣ, ਕਿਉਂਕਿ ਅੱਧਾ ਪੌਣਾ ਘੰਟਾ ਤੇ ਇਸ ਆਰਡਰ ਤੇ ਨਿਕਲ ਜਾਣਾ ਜਿਹੜਾ ਪਿਆ IIM ਦਾ। ਹੁਣ ਪੀਜ਼ਾ ਹਟ ਦਾ ਆਰਡਰ ਹੈ ਤੇ ਇਹਨੂੰ ਕਰਦਾ ਮਿੰਟੋ ਮਿੰਟ ਪਿਕਅਪ। ਇਹ ਹੈਗੀ ਨੈਕਸਸ ਮਾਲ ਦੀ ਬੈਕ ਸਾਈਡ। ਇਹ ਸਾਰੇ ਜਿਹੜੇ ਅੰਦਰ ਰੈਸਟੋਰੈਂਟ ਹੈ ਜਿਹੜਾ ਮਤਲਬ ਹੀਟ LPG gas ਨਾਲ ਚੱਲਦੇ ਆ। ਇਹ ਉਹਨਾਂ ਦੀ ਪਾਈਪ ਲਾਈਨ ਨੇ ਜਿੱਥੋਂ ਤੋਂ ਗੈਸ ਟ੍ਰਾਂਸਫਰ ਹੁੰਦੀ ਆ। ਹਰ ਇੱਕ ਬ੍ਰਾਂਡ ਦੇ ਅਲੱਗ ਅਲੱਗ, ਜਿਹੜਾ KFC, Domino's ਵਗੈਰਾ ਦੇ ਹੈਗੇ ਆ। ਤੇ ਜੇ ਕੋਈ ਗੈਸ ਖਤਮ ਹੋ ਜਾਏ ਤੇ ਆਉਂਦਾ ਥੱਲੇ ਵੀਰ ਭਰਾ ਤੇ ਚੇਂਜ ਕਰ ਦਿੰਦਾ। ਪਾਈਪ ਲਾਈਨ ਜਿਹੜੀ ਆ ਵਾਹਵਾ ਸਾਰੇ ਗੈਸ ਦੀਆਂ ਹੀ ਜਾਂਦੀਆਂ ਵਾ।
ਉਹ ਉੱਪਰ ਤੱਕ ਟ੍ਰਾਂਸਫਰ ਹੁੰਦੀ ਹੈ ਜਾ ਕੇ। ਹੈ ਬੈਕ ਸਾਈਡ, ਜਿੱਧਰ ਆਪਾਂ ਲਿਫਟ ਤੋਂ ਸਾਨੂੰ ਆਰਡਰ ਲੈ ਕੇ ਜਾਣਾ ਨੈਕਸਸ ਮਾਲ ਤੋਂ, ਕਿਉਂਕਿ ਫਰੰਟ ਸਾਈਡ ਸਾਨੂੰ ਪਰਮਿਸ਼ਨ ਅਲਾਊਡ ਨਹੀਂ ਹੁੰਦੀ। ਚੈੱਕ ਕਰੋ ਮਿੱਤਰੋ, 11,000 ਵੋਲਟ। ਹੁਣ ਪਹੁੰਚ ਗਿਆ ਕਸਟਮਰ ਨੂੰ ਆਰਡਰ ਦੇਣ ਲਈ। ਕੰਪਨੀ ਦੀ ਰਿੰਗ ਜਾਂਦੀ ਆ ਪਰ ਫੋਨ ਹੀ ਚੱਕਣ ਦਿਆ। ਤੇ ਅੱਜ ਫੇਰ ਮੌਸਮ ਬਹੁਤ ਜ਼ਿਆਦਾ ਹੀ ਖਰਾਬ ਹੋ ਗਿਆ। ਚੈੱਕ ਕਰੋ, ਨੌ ਆਰਡਰ ਆਪਣੇ ਦੇ ਲੱਗ ਗਏ ਆ ਤੇ ਇੱਕ ਆਰਡਰ ਘੱਟੋ ਘੱਟ ਹੋਰ ਚਾਹੀਦਾ 11 ਵਜੇ ਤੋਂ ਪਹਿਲਾਂ। ਤੇ ਟਾਈਮ ਹੈਗਾ ਵਾ 10:50 ਤੇ 11 ਵਜੇ ਤੋਂ ਪਹਿਲਾਂ, 6 ਵਜੇ ਤੋਂ ਲੈ ਕੇ 11 ਵਜੇ ਦੇ ਵਿੱਚ ਵਿੱਚ ਆਪਾਂ ਟੋਟਲ 12 ਆਰਡਰ ਆਉਣੇ, 300 ਰੁਪਏ ਇਨਸੈਂਟਿਵ ਵੀ। 10 ਆਰਡਰ ਦੇ 200 ਤੇ 130 ਰੁਪਏ ਹੈਗਾ ਸੀ 7 ਆਰਡਰ ਦੇ। ਚਲੋ ਕੋਸ਼ਿਸ਼ ਤੇ ਵਾਹਵਾ ਕੀਤੀ ਆਪਾਂ 12 ਆਰਡਰ ਲਾਈ, 12 ਤੇ ਲੱਗੇ ਨਹੀਂ, ਪਰ ਟਾਰਗੇਟ ਕਰੋ 10 ਦਾ ਹੈਗਾ ਸੀ ਤੇ 9 ਆਰਡਰ ਲੱਗ ਚੁੱਕੇ ਆ। ਹੁਣ ਇੱਕ ਆਰਡਰ 10 ਮਿੰਟ ਵਿੱਚ ਚਾਹੀਦਾ, ਪੈ ਗਿਆ ਤੇ 200 ਰੁਪਏ ਇਨਸੈਂਟਿਵ ਉਹ ਆਏ ਨਾ, ਜੇ ਨਾ ਪਿਆ ਤੇ ਅੱਜ ਗੇਮ ਬੰਨੇ 130 ਹੀ ਆਊਗਾ। ਪਰ ਚਲੋ ਜਿੰਨਾ ਇੰਨਾ ਜ਼ੋਰ ਲਾਇਆ, ਹੁਣ ਮਿੰਟੋ ਮਿੰਟ ਜਾਣਾ ਦਰਬਾਰ ਸਾਹਿਬ ਵਾਲੇ ਏਰੀਆ 'ਚ, ਉਧਰ ਮਿੰਟੋ ਮਿੰਟ ਇੱਕ ਨਾ ਇੱਕ ਆਰਡਰ ਪੈ ਹੀ ਜਾਊਗਾ। ਤੇ ਚੈੱਕ ਕਰੋ ਟਾਈਮ 10:58, 2 ਮਿੰਟ ਦੀ ਵੈਲਿਊ ਚੈੱਕ ਕਰੋ। ਪੈ ਗਿਆ ਨਾ ਆਰਡਰ, 10ਵਾਂ ਆਰਡਰ ਹੈਗਾ। ਹੁਣ ਇਨਸੈਂਟਿਵ ਪੂਰਾ ਹੋ ਗਿਆ 200 ਵਾਲਾ। ਹੁਣ ਇਹ ਹੈਗਾ ਵਾ ਗੁਰੂ ਸੁਲਤਾਨਵਿੰਡ ਰੋਡ ਤੇ ਨਿਕਲਦੇ ਆਪਾਂ ਸੁਲਤਾਨਵਿੰਡ ਰੋਡ ਤੇ, ਤੇ ਕਰਦੇ ਆਰਡਰ ਪਿਕ ਤੱਕ। ਰੈਸਟੋਰੈਂਟ ਤੇ ਮਿੱਤਰੋ ਗਿਆ ਮੈਂ ਪਹੁੰਚ ਫਾਈਨਲੀ। ਮੈਂ ਆਰਡਰ, ਰੈਸਟੋਰੈਂਟ ਦਾ ਨਾਮ ਹੈਗਾ ਚੀਜ਼ ਬਰਸਟ ਫੈਕਟਰੀ। ਤੇ ਮੈਂ ਕਿਹਾ ਇਹ ਕਿਹੜਾ ਰੈਸਟੋਰੈਂਟ ਆ ਗਿਆ, ਤੇ ਬਾਅਦ ਚ ਪਤਾ ਲੱਗਾ ਪੀਜ਼ਾ ਵਿੰਗ ਦੀ ਆਈਡੀ ਹੈਗੀ ਆ। ਤੇ ਹੁਣ ਕਰਦਾ ਮੈਂ ਇੱਧਰ ਆਰਡਰ ਪਿਕ। ਆਰਡਰ ਲੈ ਕੇ ਆਪਾਂ ਹੁਣ ਕਸਟਮਰ ਦੀ ਲੋਕੇਸ਼ਨ ਤੇ ਗਏ ਪਹੁੰਚ। ਆਰਡਰ ਹੈਗਾ ਮੇਰੇ ਬੈਗ 'ਚ ਤੇ ਕਲੋਨੀ 'ਚ ਪਹੁੰਚਿਆ ਪਿਰਾਮਿਡ ਸਿਟੀ ਤੇ। ਹੁਣ ਆਰਡਰ ਕਰਦਾ ਡਿਲੀਵਰਡ, ਇਨਸੈਂਟਿਵ ਕੰਪਲੀਟ। ਤੇ ਹੁਣ 11 ਤੋਂ ਬਾਅਦ 10 ਆਰਡਰ ਦਾ ਟਾਰਗੇਟ ਵੱਖਰਾ ਫੇਰ ਲਾਉਣਾ। ਹੁਣ 52 ਹੋ ਗਏ ਆ ਤੇ ਆਰਡਰ ਲਗਭਗ 13 ਆਰਡਰ ਹੋ ਗਏ, ਟਾਰਗੇਟ ਪੂਰਾ ਹੋ ਗਿਆ। ਤੇ ਹੁਣ ਇੱਕ ਲਾਗੇ ਆ ਗਿਆ ਤੇ ਨੂਰ ਵੀਰ ਭਰਾ ਆਪਣਾ ਚਾਹ ਕਰਾਉਣ ਦਿਆ ਵਾ ਤੇ ਚਾਹ ਦੇ ਕੱਪ ਕਰਾ ਲਏ ਆਪਾਂ।
ਹਾਂਜੀ, ਆ ਵੀਰ ਮਿਲ ਗਿਆ ਆਪਾਂ ਨੂੰ। ਵੀਰ ਨੂੰ ਪਛਾਣਦੇ ਜੇ? ਵੀਰ ਕੱਲ ਆਏ ਜੇ।
ਹੁਣ ਨਿਤਿਨ ਕੋਲ ਚੱਲੇ ਸਾਰੇ ਚਾਹ ਲੈ ਕੇ। ਐਤੀ ਆ ਤੇ ਇੱਧਰ ਆਪਣੀ ਵੀ ਚਾਹ ਆ ਗਈ, ਪਰ ਥੋੜੀ ਹੀ ਲਈ ਆ। ਤੇ ਚਾਹ ਪੀਣ ਤੋਂ ਸਭ ਤੋਂ ਪਹਿਲਾਂ ਮੈਂ ਪਾਣੀ ਪੀਣ ਲੱਗਾ ਕਿਉਂਕਿ ਪਿਆਸ ਬਹੁਤ ਤੇਜ਼ ਲੱਗੀ। ਛੇਹਰਟਾ ਰੋਡ ਤੇ ਖੜਾ ਤੇ ਕਸਟਮਰ ਨੇ ਆਰਡਰ ਕੀਤਾ ਵਾ ਲਾਸਟ 15ਵਾਂ, ਤੇ ਉਹ ਹੁਣ ਕੈਂਸਲ ਕਹਿੰਦਾ ਮੈਂ ਕਰਨਾ ਵਾ, ਨਹੀਂ ਲੈਣਾ। ਤੇ ਚਲੋ ਮੈਨੂੰ ਨਾਲ ਫੋਨ ਆਇਆ ਸੀ, ਕਹਿੰਦਾ ਕਿ ਮੈਨੂੰ ਨਾਲ ਵਾਈਨ ਚਾਹੀਦੀ ਆ। ਤੇ ਮੈਂ ਉਹਨੂੰ ਸਿੱਧਾ ਨਾ ਕਰ, ਉਹਨੇ ਮੇਰਾ ਪਰਸਨਲ ਨੰਬਰ ਲੈ ਲਿਆ ਸੀ ਤੇ ਮੈਂ ਉਹਨੂੰ ਨਾ ਕਰਤੀ ਕਿ ਭਾਜੀ ਮੈਂ ਨਹੀਂ ਕਰ ਸਕਦਾ ਕੰਮ, ਕਰਦਾ ਹੀ ਨਹੀਂ ਮੈਂ ਕੰਮ ਤੋੜ ਰਿਹਾ, ਤੱਕ ਨਸ਼ਾ ਮੈਂ ਕੀਤਾ ਹੀ ਨਹੀਂ ਹੈ ਤੇ ਨਾ ਹੀ ਮੈਂ ਲੈ ਕੇ ਦਿੱਤਾ ਕਿਸੇ ਨੂੰ। ਤੇ ਇਸ ਵਜ੍ਹਾ ਕਾਰਨ ਉਹ ਤੇ ਚਲੋ ਨਾ ਕਰਤੀ, ਪਰ ਉਹਨਾਂ ਨੇ ਆਰਡਰ ਵੀ ਨਾਲ ਹੀ ਕੈਂਸਲ ਕਰਤਾ। ਹੁਣ ਕੰਪਨੀ ਨੂੰ ਕਸਟਮਰ ਕੇਅਰ ਤੇ ਲੱਗੀ ਹੈ ਕਾਲ ਮੇਰੀ, ਤੇ ਹੁਣ ਵੇਖੋ ਕਸਟਮਰ ਕੇਅਰ ਵਾਲੇ ਗੱਲ ਕਰ ਰਹੇ ਉਹਨਾਂ ਤੇ ਆਪਣਾ ਆਰਡਰ ਜਿਹੜਾ ਹੈਗਾ ਕੈਂਸਲੇਸ਼ਨ ਤੇ ਲੱਗਾ ਹੋਇਆ ਵਾ। ਤੇ ਚੈੱਕ ਕਰ ਸਕਦੇ ਆਪਣੀ ਟਿਕਟ ਕੋਲ ਵੈਸੇ ਚੱਲਦੀ ਪਈ ਆ। 236 ਰੁਪਏ ਦਾ ਆਰਡਰ ਹੈਗਾ, ਮਸਾਲਾ ਡੋਸਾ ਤੇ ਅੰਮ੍ਰਿਤਸਰੀ ਆਲੂ ਗੋਭੀ ਓਨੀਅਨ ਕੁਲਚਾ ਹੈਗਾ, ਦੋ ਹੈਗੇ ਆ। ਤੇ ਇਹਦੀ ਰਿਟਰਨ ਪੈਣੀ ਹੈ ਤੇ ਰਿਟਰਨ ਪੈਂਦੇ ਸਾਰ ਹੀ ਆਪਾਂ ਫੇਰ ਉੱਥੇ ਦਰਬਾਰ ਸਾਹਿਬ ਲਾਗੇ ਜਾ ਕੇ ਆਰਡਰ ਵਾਪਸੀ ਦੇ ਦੇਣਾ ਵਾ। ਤੇ ਇਹ ਆਰਡਰ ਪਿੱਛੇ 25 ਰੁਪਏ ਆਉਣੇ ਸੀ ਜੇ ਡਿਲੀਵਰਡ ਹੋ ਜਾਂਦਾ, ਪਰ ਚਲੋ ਕੋਈ ਨਾ, ਨਹੀਂ ਲੈਂਦੇ। ਉਹਨੂੰ ਹੈਗੀ ਮੇਨ ਉਹਦਾ ਵਾਈਨ ਜੇ ਪਹੁੰਚ ਜਾਂਦੀ ਨਾ ਫਿਰ ਸ਼ਾਇਦ ਆਰਡਰ ਲੈ ਲੈਂਦਾ, ਪਰ ਆਪਾਂ ਗਲਤ ਕੰਮ ਕੀਤਾ ਨਹੀਂ ਤੇ ਨਾ ਹੀ ਆਪਾਂ ਕਰਨਾ, ਨਾ ਆਪਾਂ ਸ਼ੁਰੂ ਤੋਂ ਕੀਤਾ ਤੇ ਨਾ ਆਪਾਂ ਕਰਨਾ। ਤੇ ਜ਼ਰੂਰ ਧਿਆਨ ਰੱਖਿਓ ਕਿ ਇਹੋ ਜਿਹਾ ਕੰਮ ਜੇ ਰਾਹ 'ਚ ਵਿੱਚ ਚੈਕਿੰਗ ਹੋ ਜੇ ਬਾਈ ਚਾਂਸ ਅਭੀ ਨਬੀ, ਫਿਰ ਬਹੁਤ ਜ਼ਿਆਦਾ ਇਸ਼ੂ ਖੜਾ ਹੋ ਜਾਂਦਾ ਵਾ ਕਿਸੇ ਵੇਲੇ, ਕਿਉਂਕਿ ਕੇਸ ਪੈਣ ਦਾ ਡਰ ਹੁੰਦਾ ਕਿ ਤੁਸੀਂ ਰਾਤ ਵੇਲੇ ਕੰਮ ਕਰਦੇ, ਰਿਸਕੀ ਕਰਦੇ, ਤੁਸੀਂ ਆਹ ਕੰਮ ਵੀ ਕਰਦੇ, ਘਰਦਿਆਂ ਨੇ ਕਹਿਣਾ ਤੁਸੀਂ ਆਹ ਕੰਮ ਉਂਝ ਕੰਮ ਕਰਨ ਲਈ ਰਾਤ ਨੂੰ ਨਿਕਲਦੇ, ਪਰ ਆਹ ਕੰਮ ਕਰਦੇ ਜੇ, ਸੋ ਇਸ ਤਰ੍ਹਾਂ ਹੀ ਯਕੀਨ ਉੱਡਦਾ ਵਾ, ਠੀਕ ਆ। ਕੰਪਨੀ ਨੇ ਆਈਡੀ ਵੀ ਟਰਮੀਨੇਟ ਕਰ ਦੇਣੀ ਕਿਉਂਕਿ ਕੰਪਨੀ ਨੇ ਪਰਮਿਸ਼ਨ ਅਲਾਊਡ ਸਾਨੂੰ ਦਿੱਤੀ ਨਹੀਂ ਹੋਈ ਕਿ ਤੁਸੀਂ ਆਹ ਕੰਮ ਵੀ ਨਾਲ ਕਰਨਾ, ਸਿਰਫ ਓਨਲੀ ਆਰਡਰ।
ਤੇ ਜੇ ਕੋਈ ਦੁੱਧ ਦਹੀਂ ਵਗੈਰਾ ਐਕਸਟਰਾ ਪਾਣੀ ਵਾਟਰ ਚਾਹੀਦਾ ਵਾ ਤੇ ਉਹ ਅਸੀਂ ਦੇ ਸਕਦੇ ਨਾਲ, ਪਰ ਆਹ ਵਾਈਨ ਵੂਈਨ ਵਾਲਾ ਨਸ਼ੇ ਵਾਲਾ ਕੰਮ ਨਹੀਂ ਅਸੀਂ ਨਾਲ ਦੇ ਸਕਦੇ, ਸਾਨੂੰ ਇੰਨੀ ਪਰਮਿਸ਼ਨ ਅਲਾਊਡ ਨਹੀਂ ਹੁੰਦੀ। ਤੇ ਉਸ ਸਿਲਸਿਲੇ 'ਚ ਹੁਣ ਆਰਡਰ ਕੈਂਸਲੇਸ਼ਨ ਚੱਲਣ ਦਿਆ ਵਾ ਤੇ ਵੇਖਦੇ ਹੁਣ ਜਦੋਂ ਆਰਡਰ ਕੈਂਸਲ ਹੋਇਆ ਆਪਣੀ ਗੱਡੀ ਵਾਪਸੀ ਪਾ ਦੇਣੀ ਹੁਣ। ਤੇ ਗਿਆ ਜੀ ਕੈਂਸਲ ਹੋ ਤੇ ਹੁਣ ਰਿਟਰਨ ਪੈ ਗਈ ਜੀ ਆਪਾਂ ਨੂੰ, ਹੁਣ ਜਾਂਦੇ ਹਾਂ ਵਾਪਸੀ ਆਰਡਰ ਰਿਟਰਨ ਦੇਣ। ਆਰਡਰ 16 ਰੁਪਏ ਮਿਲੇ ਰਿਟਰਨ ਜਾਣ ਦੇ, ਐਕਸੈਪਟ ਕਰਕੇ ਨਿਕਲਦੇ ਆ ਵਾਪਸੀ। ਜਿਹੜੇ ਰੈਸਟੋਰੈਂਟ ਤੋਂ ਆਰਡਰ ਚੁੱਕਿਆ ਸੀ ਆਪਾਂ ਉੱਧਰ ਹੀ ਹੁਣ ਜਾਣਾ। ਆਂਦੇ ਰੌਲਾ ਪਾਉਣ ਡਹਿ ਪੈਂਦਾ। ਤੇ ਫਾਈਨਲੀ ਆਪਣੇ 6:45 ਹੋ ਗਏ ਆ ਤੇ ਹੁਣ ਮੈਂ ਗਿਆ ਵਾਂ ਘਰ ਪਹੁੰਚ ਤੇ ਚਾਰ ਰਾਈਡਾਂ ਲਾਈਆਂ ਕੀਤੀ ਦੀ ਆਪਾਂ। ਤੇ ਉਸ ਤੋਂ ਬਾਅਦ ਹੁਣ ਮੈਂ ਘਰ ਆ ਗਿਆ ਕਿਉਂਕਿ ਵੈਸੇ ਨੀਂਦ ਆਉਣ ਡੈ ਪਈ ਆ। ਤੇ ਹੁਣ ਮੈਂ ਕਰਨ ਲੱਗਾ ਰੈਸਟ। ਮਿਲਦੇ ਆਪਾਂ ਨੈਕਸਟ ਵਲੋਗ ਨਾਲ। ਓਕੇ, ਬਾਏ ਬਾਏ, ਟਾਟਾ। ਬੋਲ ਪਿਆ ਨਾ ਫੇਰ। ਚਲੋ ਠੀਕ ਹੈ, ਮਿਲਦੇ ਆ ਕੱਲ੍ਹ।